ਉਹਦੇ 'ਚ ਨਾ ਰਾਜਾ ਵੜਿੰਗ ਨੂੰ ਲੱਗਿਆ ਵੀ ਸਾਡਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਮੇਲਾ ਲੁੱਟ ਕੇ ਲੈ ਗਿਆ ਤੇ ਮੈਂ ਰਹਿ ਗਿਆ ਪਿੱਛੇ। ਸਾਰੇ CM ਦੀ ਕੁਰਸੀ ਦੇ ਚੱਕਰ 'ਚ ਜੀ ਇਹ। ਨਾ ਇਹ ਬੋਲਣ ਤੋਂ ਪਹਿਲਾਂ ਸੋਚਦੇ ਆ, ਨਾ ਬੋਲਣ ਲੱਗੇ, ਨਾ ਬੋਲਣ ਤੋਂ ਬਾਅਦ ਵਿੱਚ। ਜਿਹੜਾ ਉਹ ਨਾ ਤਾਂ ਪੜ੍ਹਦੇ ਆ ਜੀ ਕੁਛ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਭਖ ਰਹੀ ਹੈ ਦਿਨੋ ਦਿਨ। ਬੀਤੇ ਦਿਨੀ ਲੁਧਿਆਣਾ ਦੇ ਸੰਸਦ ਮੈਂਬਰ ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਿੱਤੇ ਗਏ ਚਿੱਟੇ ਦੇ ਖਾਤਮੇ ਦੇ ਬਿਆਨ ਨੂੰ ਲੈ ਕੇ ਨਾਭਾ ਪਹੁੰਚੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਰਾਜਾ ਵੜਿੰਗ ਨੂੰ ਇੰਜ ਜਾਪ ਰਿਹਾ ਕਿ ਸਾਰਾ ਮੇਲਾ PartapSinghBajwa ਲੁੱਟ ਕੇ ਲੈ ਗਏ ਨੇ, ਹੁਣ ਉਹ ਪਿੱਛੇ ਕਿਉਂ ਰਹਿ ਜਾਣ। ਉਹਨਾਂ ਕਿਹਾ ਕਿ ਉਹ CM ਦੀ ਕੁਰਸੀ ਦੇ ਚੱਕਰ ਦੇ ਵਿੱਚ ਨੇ ਸਾਰੇ, ਜੋ ਆਪਣੇ ਆਪ ਨੂੰ ਲਾਈਮਲਾਈਟ ਦੇ ਵਿੱਚ ਰੱਖ ਰਹੇ ਨੇ। ਉਹਨਾਂ ਕਿਹਾ ਕਿ ਰਾਜਾ ਵੜਿੰਗ ਨੂੰ ਬਿਲਕੁਲ ਵੀ ਗਿਆਨ ਨਹੀਂ ਹੈ ਕਿ ਪਹਿਲਾਂ ਚਾਈਨਾ ਵਿੱਚ ਅਫੀਮ ਦੀ ਖੇਤੀ ਹੁੰਦੀ ਸੀ, ਸਾਰੇ ਹੀ ਚਾਈਨਾ ਨਸ਼ੇੜੀ ਹੋ ਗਿਆ ਸੀ। ਉਸ ਤੋਂ ਬਾਅਦ ਚਾਈਨਾ ਨੇ ਅਫੀਮ ਦੀ ਖੇਤੀ ਬੰਦ ਕਰ ਦਿੱਤੀ, ਜਿਸ ਤੋਂ ਬਾਅਦ ਅਫਗਾਨਿਸਤਾਨ ਦੇ ਵਿੱਚ ਵੀ ਅਫੀਮ ਦੀ ਖੇਤੀ ਬੰਦ ਕਰ ਦਿੱਤੀ ਗਈ ਸੀ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਡਾਕਟਰ ਬਲਬੀਰ ਸਿੰਘ ਅੱਜ ਮੰਡੀਆਂ ਦਾ ਜਾਇਜ਼ਾ ਲੈਣ ਦੇ ਲਈ ਨਾਭਾ ਵਿਖੇ ਪਹੁੰਚੇ ਹੋਏ ਸਨ। ਇਸ ਮੌਕੇ ਤੇ ਨਾਭਾ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਦੀਪ ਸਿੰਘ ਟਿਵਾਣਾ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕੁਲਵਿੰਦਰ ਸਿੰਘ ਗੋਗੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ।
ਦੇਖੋ, ਜਿਹੜੀ ਸੁਖਦ ਖਬਰ ਹੈ ਉਹ ਹੈ ਵੀ ਇਸ ਵਾਰੀ ਜਿਹੜੀ ਕਣਕ ਦੀ ਬੰਪਰ ਕ੍ਰੌਪ ਹੈ ਔਰ ਝਾੜ ਬਹੁਤ ਅੱਛਾ ਨਿਕਲ ਰਿਹਾ। ਕਿਸਾਨ ਖੁਸ਼ ਹੈ ਜੀ ਔਰ ਮਜ਼ਦੂਰ ਵੀ ਖੁਸ਼ ਹੈ, ਆੜ੍ਹਤੀਆ ਖੁਸ਼ ਹੈ। ਜੇ ਅਨਾਜ ਮਤਲਬ ਆਪਣੇ ਭੰਡਾਰ ਭਰੇ ਹੋਣਗੇ ਜੀ ਤਾਂ ਸਾਰਾ ਦੇਸ਼ ਖੁਸ਼ਹਾਲ ਹੈ। ਔਰ ਆਪਣੀ ਘੱਟੋ ਘੱਟ ਵੀ ਜਿਹੜੀ 70% ਪੋਪੂਲੇਸ਼ਨ ਹੈ ਜੀ, ਉਹ ਖੇਤੀਬਾੜੀ ਦੇ ਉੱਤੇ ਸਿੱਧੇ ਤੌਰ 'ਤੇ ਜਾਂ ਸਿੱਧੇ ਤੌਰ ਦੇ ਉੱਤੇ, ਚਾਹੇ ਉਹ ਕਿਸਾਨ ਹੋਵੇ ਜੀ, ਖੇਤ ਮਜ਼ਦੂਰ ਹੋਵੇ, ਜਿਹੜੇ ਤੁਹਾਡੇ ਗਡਾਊਨ ਹੈ ਉਹਦੇ ਵਿੱਚ ਜਿਹੜੇ ਹੈਗੇ ਆ ਜਿਹੜੀ ਸਾਰੀ ਲੇਬਰ ਹੈ ਉਹ ਹੋਣ, ਆੜ੍ਹਤੀਆ ਹੋਵੇ ਜੀ, ਬਿਜ਼ਨਸਮੈਨ ਹੈ ਜਿੰਨੇ ਸਾਰੇ, ਔਰ ਈਵਨ ਜਿਹੜੀ ਸਰਕਾਰ ਹੈਗੀ ਆ। ਔਰ ਮੈਂ ਜਦੋਂ ਬਤੌਰ ਆਈ ਸਰਜਨ ਮੈਂ ਹਸਪਤਾਲ ਚਲਾਉਂਦਾ ਸੀ, ਜਦੋਂ ਮੈਂ ਪੋਲੀਟਿਕਸ 'ਚ ਨਹੀਂ ਸੀਗਾ, ਜਿਸ ਸਾਲ ਫਸਲ ਨਹੀਂ ਹੁੰਦੀ ਸੀ ਉਸ ਸਾਲ ਲੋਕ ਆਪਰੇਸ਼ਨ ਨਹੀਂ ਕਰਾਉਂਦੇ ਸੀ। ਉਹ ਕਹਿੰਦੇ ਜੀ ਇਸ ਵਾਰੀ ਤਾਂ ਜਿਹੜੀ ਕੁਦਰਤ ਦੀ ਮਾਰ ਪੈ ਗਈ ਆ ਵੀ ਮਾਤਾ ਜੀ ਦਾ ਨਾ ਤੁਸੀਂ ਅੱਜ ਦਵਾਈ ਦੇ ਦਿਓ, ਅਗਲੀ ਵਾਰੀ ਫਿਰ ਕਰਾਵਾਂਗੇ ਆਪਰੇਸ਼ਨ। ਤੇ ਜਦੋਂ ਕਿਸਾਨ ਕੋਲ ਪੈਸੇ ਆਉਂਦੇ ਆ ਜੀ, ਫਿਰ ਉਹ ਬਾਜ਼ਾਰ 'ਚ ਵੀ ਜਾਂਦਾ, ਫਿਰ ਬਾਜ਼ਾਰ ਦੀਆਂ ਦੁਕਾਨਾਂ ਵੀ ਚੱਲਦੀਆਂ, ਮਤਲਬ ਖਾਣ ਪੀਣ ਦੀਆਂ ਵੀ, ਫਲ ਫਰੂਟ ਵੀ ਵਿਕਦਾ, ਕੱਪੜਾ ਵੀ ਵਿਕਦਾ। ਇਨਡਾਇਰੈਕਟਲੀ ਤਾਂ ਮੈਂ ਕਹੂੰਗਾ ਜਾ ਕੇ 80-90% 'ਤੇ ਗੱਲ ਪਹੁੰਚਦੀ ਹੈ। ਔਰ ਕੋਵਿਡ ਵੇਲੇ ਗੱਲ ਬਿਲਕੁਲ ਸਾਫ਼ ਹੋ ਗਈ ਸੀ, 6 ਕਰੋੜ ਜਿਹੜੇ ਬੰਦੇ ਸੀ ਉਹ ਸ਼ਹਿਰ ਛੱਡ ਕੇ ਪਿੰਡਾਂ 'ਚ ਗਏ ਸੀ, ਤਾਂ ਉਹਨਾਂ ਨੇ ਆਪਣੀ ਜਾਨ ਬਚਾਈ ਸੀ ਉਹਨਾਂ ਨੇ। ਸੋ ਆਪਾਂ ਸਾਰੇ ਜਣੇ ਜਿਹੜੇ ਹੈਗੇ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਔਰ ਪਿੰਡ ਦੇ ਉੱਤੇ ਨਿਰਭਰ ਆ। ਸੋ ਇਸ ਕਰਕੇ ਜਿਹੜਾ ਮੈਂ ਹਮੇਸ਼ਾ ਜਦੋਂ ਵੀ ਫਸਲ ਆਉਂਦੀ ਹੈ, ਮੈਂ ਹਮੇਸ਼ਾ ਪਿੰਡਾਂ 'ਚ ਜਾ ਕੇ ਮੇਰਾ ਇਹ ਦੌਰਾ ਹੁੰਦਾ। ਔਰ ਜਿਹੜੀ ਉਹਨਾਂ ਦੀਆਂ ਪ੍ਰੋਬਲਮਸ ਹੁੰਦੀਆਂ ਕਿ ਕੋਈ ਹੋਰ ਐਡੀਸ਼ਨਲ ਯਾਰਡ ਕ੍ਰੀਏਟ ਕਰਨਾ, ਲਿਫਟਿੰਗ ਦੀ ਪ੍ਰੋਬਲਮ ਹੈ, ਬਾਰਦਾਨੇ ਦੀ ਪ੍ਰੋਬਲਮ ਹੈ, ਸੋ ਮੈਂ ਅਫਸਰ ਸਾਹਿਬਾਨ ਨੂੰ ਨਾਲ ਜਾ ਕੇ ਸਾਰਾ ਮੈਂ ਦੌਰਾ ਕਰਦਾ। ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਜੀ ਕਿ ਜਿਹੜੀ ਦੇਸੀ ਜਿਹੜਾ ਹੈਗਾ ਉਹ ਲੱਸੀ ਪਿਲਾਈਏ, ਨਾਲੇ ਗੱਲਬਾਤ ਕਰੀਏ।
ਇਸ ਵਾਰੀ ਮੰਡੀਆਂ ਦੇ ਪ੍ਰਬੰਧ ਤਾਂ ਪੁਖਤਾ ਇੰਤਜ਼ਾਮ ਆ, ਲੇਬਰ ਦੀ ਬਹੁਤ ਵੱਡੀ ਘਾਟ ਆ। ਜਿਵੇਂ ਪਿੱਛੇ ਪੰਜਾਬ 'ਚ ਜਿਹੜੇ ਹੈਗੇ ਪਿੰਡਾਂ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਿਆ ਗਿਆ, ਉਸ ਦਾ ਅਸਰ ਤਾਂ ਸਾਫ਼ ਦੇਖਣ ਨੂੰ ਮਿਲ ਰਿਹਾ।
ਲੇਬਰ ਦੀ ਘਾਟ ਆ ਰਹੀ ਹੈ ਜੀ, ਹਾਂ। ਇਹ ਥੋੜ੍ਹਾ ਜਿਹਾ ਆਪਾਂ ਨੂੰ ਜਿਹੜਾ ਨਾ, ਜਿਵੇਂ ਹੁਣ ਤੁਸੀਂ ਦੇਖੋ ਕਿ ਜੇ ਅਸੀਂ ਪ੍ਰਵਾਸੀ ਦੀ ਗੱਲ ਕਰਦੇ ਹਾਂ, ਕੈਨੇਡਾ ਵਿੱਚ ਆਪਾਂ ਪ੍ਰਵਾਸੀ ਹਾਂ ਜੀ, ਠੀਕ ਹੈ ਜੀ, ਅਮਰੀਕਾ 'ਚ ਆਪਾਂ ਪ੍ਰਵਾਸੀ ਹਾਂ ਜੀ, ਆਪਾਂ ਕਿੰਨੇ ਦੇਸ਼ਾਂ ਵਿੱਚ ਪ੍ਰਵਾਸੀ ਹਾਂ ਜੀ। ਆਪਾਂ ਦੁਬਈ 'ਚ ਜਾਂਦੇ ਹਾਂ, ਅਸੀਂ ਵੀ ਜਿੱਥੇ ਕੰਮ ਦੀ ਭਾਲ 'ਚ ਜਾਂਦੇ ਹਾਂ, ਇਸ ਤਰ੍ਹਾਂ ਲੋਕ ਇੱਥੇ ਆਉਂਦੇ ਆ, ਉਹ ਦਸਾਂ ਨੌਂ ਦੀ ਕਿਰਤ ਕਰਦੇ ਆ।
ਤੇ ਮੈਂ ਇਹਨਾਂ ਤੋਂ ਬਗੈਰ ਵੀ ਆਪਣਾ ਝੋਨਾ ਨਹੀਂ ਲੱਗ ਸਕਦਾ ਜੀ। ਮਤਲਬ ਜਿਹੜੇ ਆਪਣੇ ਆਪਾਂ ਨੂੰ ਵੀ ਲੋੜ ਹੈ ਇਹਨਾਂ ਦੀ, ਇਹ ਵੀ ਸਾਡਾ ਹਿੱਸਾ ਹੈਗੀ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡਾ ਤਾਂ ਜਿਹੜਾ ਸੱਭਿਆਚਾਰ ਆ, ਜੋ ਧਰਮ ਹੈ, ਸਾਨੂੰ ਗੁਰੂਆਂ ਨੇ ਕਿਹਾ ਸਰਬੱਤ ਦਾ ਭਲਾ, ਤੇ ਆਪਾਂ ਕਿਸੇ ਨਾਲ ਮਤਲਬ ਕਿਸੇ ਵੀ ਤਰ੍ਹਾਂ ਜਿਹੜਾ ਹੈਗਾ, ਜਿਹੜੇ ਸਾਡੇ ਕੋਲ ਜੇ ਕੋਈ ਇਸ਼ੂ ਹੈਗਾ ਤਾਂ ਸਾਨੂੰ ਦੱਸਣ, ਆਪਾਂ ਸੌਰਟ ਆਊਟ ਕਰੀਏ, ਆਪਾਂ ਗੱਲਬਾਤ ਕਰਕੇ ਮਸਲੇ ਹੱਲ ਕਰੀਏ। ਆਪਾਂ ਮਤਲਬ ਇਹ ਕੱਢਣ ਵਾਲਾ ਕੰਮ ਜਿਹੜਾ ਹੈਗਾ ਜਾਂ ਬਾਈਕਾਟ ਵਾਲਾ ਕੰਮ ਹੈ, ਨਾ ਕਰੀਏ। ਇਹ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜੀ, ਮਤਲਬ ਵੀ should ਬੀ ਟੋਲਰੈਂਟ.
ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜੰਗ ਤਾਂ ਛਿੜੀ ਆ, ਰਾਜਾ ਵੜਿੰਗ ਕਹਿ ਰਹੇ ਨੇ ਵੀ ਇਹਦੀ ਤੋੜ ਤਾਂ ਇਹੀ ਆ ਵੀ ਅਫੀਮ ਦੀ ਖੇਤੀ ਕੀਤੀ ਜਾਵੇ ਤਾਂ ਹੀ ਬਚਣੇ। ਕਿਸ ਤਰ੍ਹਾਂ ਦੇਖਦੇ ਤੁਸੀਂ ਡਾਕਟਰ?
ਉਹਦੇ 'ਚ ਨਾ ਰਾਜਾ ਵੜਿੰਗ ਨੂੰ ਲੱਗਿਆ ਵੀ ਸਾਡਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਮੇਲਾ ਲੁੱਟ ਕੇ ਲੈ ਗਿਆ ਤੇ ਮੈਂ ਰਹਿ ਗਿਆ ਪਿੱਛੇ। ਇਹ ਸਾਰੇ CM ਦੀ ਕੁਰਸੀ ਦੇ ਚੱਕਰ 'ਚ ਹੈ ਜੀ। ਇਹ ਨਾ ਇਹ ਬੋਲਣ ਤੋਂ ਪਹਿਲਾਂ ਸੋਚਦੇ ਆ, ਨਾ ਬੋਲਣ ਲੱਗੇ, ਨਾ ਬੋਲਣ ਤੋਂ ਬਾਅਦ ਵਿੱਚ। ਜਿਹੜਾ ਉਹ ਨਾ ਤਾਂ ਪੜ੍ਹਦੇ ਆ ਜੀ ਕੁਛ, ਨਾ ਕਿਸੇ ਦੀ ਗੱਲ ਸੁਣਦੇ ਆ। ਤੁਸੀਂ ਦੇਖੋ ਵੀ ਓਪੀਅਮ ਵਾਰਸ ਹੋਈਆਂ, ਜੋ ਤੁਹਾਡਾ ਚਾਈਨਾ ਦੇ ਵਿੱਚ ਹੈ, ਉਹਨਾਂ ਨੇ ਜਿਹੜਾ ਹੈਗਾ ਮਤਲਬ ਕਿ ਸਾਰਾ ਚਾਈਨਾ ਨਸ਼ੇੜੀ ਹੋ ਗਿਆ ਸੀ। ਉਹਨਾਂ ਨੇ ਆਹ ਕੀਤਾ ਸੀ ਜੋ ਰਾਜਾ ਵੜਿੰਗ ਕਹਿੰਦਾ। ਫਿਰ ਉਹਨਾਂ ਨੇ ਇਹ ਖੇਤੀ ਬੰਦ ਕੀਤੀ ਔਰ ਫਿਰ ਉਹਨਾਂ ਨੇ ਲੜਾਈ ਲੜੀ। ਫਿਰ ਉਹਨਾਂ ਨੇ ਜਿਹੜੀ ਅੰਗਰੇਜ਼ਾਂ ਦੀ ਸਰਕਾਰ ਸੀ ਨਾ, ਅੰਗਰੇਜ਼ ਸੀ ਜਿਹੜੇ ਬ੍ਰਿਟਿਸ਼ਰ ਸੀਗੇ, ਉਹ ਚਾਈਨਾ ਨੂੰ ਹਰਾ ਨਹੀਂ ਸਕੇ ਸੀ ਮਿਲਟਰੀ ਨਾਲ। ਉਹਨਾਂ ਨੇ ਫਿਰ ਉਹਨਾਂ ਦੇ ਬੱਚਿਆਂ ਨੂੰ ਨਸ਼ੇ ਤੇ ਲਾ ਦਿੱਤਾ। ਤੇ ਦੂਜੀ ਗੱਲ ਇਹ ਆ ਵੀ ਹੁਣ ਤੁਸੀਂ ਅਫਗਾਨਿਸਤਾਨ ਵਰਗੀ ਕੰਟਰੀ ਜਿੱਥੇ ਹੈਗਾ, ਉੱਥੇ ਉਹਨਾਂ ਨੂੰ ਰਾਜੇ ਨੂੰ ਵੜਿੰਗ ਨੂੰ ਸ਼ਾਇਦ ਇਹ ਨਹੀਂ ਪਤਾ ਵੀ ਉਹਨਾਂ ਨੇ ਵੀ ਜਿਹੜੀ ਓਪੀਅਮ ਦੀ ਖੇਤੀ ਬੰਦ ਕਰਤੀ ਆ ਤੇ ਹੁਣ ਨਸ਼ੇ ਵੀ ਨਵੇਂ ਆ ਰਹੇ ਆ। ਹੁਣ ਓਪੀਅਮ ਨਹੀਂ ਆ ਰਿਹਾ, ਹੁਣ ਜਿਹੜਾ ਇੱਕ ਤੁਹਾਡੇ ਮੈਥਫੈਟਾਮਿਨ ਕਹਿੰਦੇ ਆ, ਉਹਨੂੰ ਆਈਸ ਵੀ ਕਹਿ ਦਿੰਦੇ ਆ, ਉਹ ਵਾਲੇ ਨਸ਼ੇ ਆ ਰਹੇ ਆ, ਨਵੀਂ ਕਿਸਮ ਦੇ ਨਸ਼ੇ ਆ ਰਹੇ ਆ। ਬੜੇ ਵੱਡੇ ਚੈਲੰਜ ਆ। ਅਸੀਂ ਬੜੇ ਵੱਡੇ ਸਕੇਲ ਦੇ ਉੱਤੇ ਅਸੀਂ ਜਿਹੜਾ ਇਹਦਾ ਅਸਲੀ ਹੱਲ ਹੈ ਨਾ ਜੀ, ਉਹ ਇੱਕ ਤਾਂ ਹੈਗਾ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਵੀ ਉਹ ਆਪਣੇ ਆਪਣੇ ਧਰਮ ਦੇ ਨਾਲ ਜੁੜਨ, ਤੇ ਦੂਜਾ ਹੈਗਾ ਉਹ ਕਰਮ ਦੇ ਨਾਲ ਜੁੜਨ। ਉਹਨਾਂ ਨੂੰ ਜਿਹੜੇ ਬੱਚੇ ਜਿਹੜੇ ਨਸ਼ੇ ਕਰਦੇ ਆ, ਉਹਨਾਂ ਨੂੰ ਨਸ਼ੇ ਛੁਡਾ ਕੇ ਕਿਸੇ ਨੂੰ ਪੜ੍ਹਨ ਲਾਈਏ, ਕਿਸੇ ਨੂੰ ਖੇਡਣ ਲਾਈਏ, ਕਿਸੇ ਨੂੰ ਸਕਿੱਲ ਡਿਵੈਲਪਮੈਂਟ ਕਰਕੇ ਕੰਮ ਕਰਨ ਲਾਈਏ। ਇਹਦਾ ਪਰਮਾਨੈਂਟ ਹੱਲ ਇਹ ਹੈ। ਮਤਲਬ ਇਹ ਨਹੀਂ ਹੈ ਵੀ ਤੁਸੀਂ ਮਤਲਬ ਇਹ ਤਾਂ ਉਹੀ ਗੱਲ ਹੈ ਵੀ ਜਿਹੜਾ ਬੰਦਾ ਹੋਵੇ ਜਿਹੜਾ ਕਹਿੰਦਾ ਵੀ ਬੀੜੀ ਪੀਂਦਾ, ਉਹਨੂੰ ਕਹਿੰਦਾ ਨਾ ਨਾ ਬੀੜੀ ਤਾਂ ਸਿਹਤ ਲਈ ਹਾਨੀਕਾਰਕ, ਤੂੰ ਸਿਗਰਟ ਪੀ ਲਾ, ਉਹੋ ਜਿਹੀ ਗੱਲ ਕਰ ਰਿਹਾ ਰਾਜਾ ਵੜਿੰਗ। ਉਹਨੇ ਕੋਈ ਸਿਆਣੀ ਗੱਲ ਨਹੀਂ ਕੀਤੀ, ਜਿਹੜਾ ਇੱਕ ਐਡੀ ਵੱਡੀ ਪਾਰਟੀ ਦਾ ਪ੍ਰਧਾਨ ਹੋਵੇ ਔਰ ਮੈਂਬਰ ਪਾਰਲੀਮੈਂਟ ਹੋਵੇ, ਔਰ ਉਹਨੂੰ ਸ਼ਾਇਦ ਇਹ ਵੀ ਨਹੀਂ ਪਤਾ ਵੀ ਇਹ ਜਿਹੜਾ NDPS act ਹੈ, ਇਹ ਸੈਂਟਰਲ ਐਕਟ ਹੈ, ਇਹਦੇ 'ਚ ਪੰਜਾਬ ਸਰਕਾਰ ਕੋਲੇ ਕੋਈ ਜੂਰਿਸਡਿਕਸ਼ਨ ਨਹੀਂ ਹੈ। ਤੇ ਉੱਥੇ ਜਾ ਕੇ ਪਾਰਲੀਮੈਂਟ 'ਚ ਕਰੇ ਜਾ ਕੇ ਜੀ, ਆਪਣਾ ਜੇ ਜਲੂਸ ਕਢਾਉਣਾ ਉੱਥੇ ਜਾ ਕੇ ਕਢਾ ਲੇ ਜੀ। ਮਤਲਬ ਜੇ ਉਹਨੂੰ ਜਾਂ ਤਾਂ ਪੜ੍ਹ ਲਏ, ਮੈਂ ਉਹਨੂੰ ਬੇਨਤੀ ਕਰੂੰਗਾ, ਯੰਗ ਬੰਦਾ ਵੀ ਉਹ ਪੜ੍ਹ ਲਏ ਥੋੜ੍ਹਾ ਜਿਹਾ ਪਹਿਲਾਂ ਓਪੀਅਮ ਵਾਰਸ ਬਾਰੇ ਪੜ੍ਹ ਲਏ ਵੀ ਕੀ ਹੋਇਆ ਸੀਗਾ, ਉਹ ਦੇਖ ਲਏ ਵੀ ਇਸ ਵੇਲੇ ਅਫਗਾਨਿਸਤਾਨ ਦੇ ਵਿੱਚ ਲੋਕ ਕਿਉਂ ਵਿਰੋਧ ਹੋ ਰਹੇ ਆ, ਉਹ ਪੜ੍ਹ ਲਏ ਵੀ ਰਾਜਸਥਾਨ ਦੇ ਵਿੱਚ ਭੁੱਕੀ ਦੇ ਠੇਕੇ ਹੁੰਦੇ ਸੀ, ਸਾਨੂੰ ਪਤਾ ਉਹ ਬੰਦ ਹੋਏ ਆ, ਕਿਉਂ ਬੰਦ ਹੋਏ ਆ ਉਹ। ਜੇ ਕੈਨੇਡਾ ਦੇ ਵਿੱਚ ਉਹਨਾਂ ਨੇ ਮੈਰੀਜੁਆਨਾ, ਜਿਹੜੀ ਭੰਗ ਦਾ ਮਤਲਬ ਭੰਗ ਨੂੰ ਕਹਿੰਦੇ ਆ ਮੈਰੀਜੁਆਨਾ, ਉੱਥੇ ਉਹਨਾਂ ਨੇ ਲੀਗਲਾਈਜ਼ ਕੀਤੀ ਆ। ਬੱਚਿਆਂ ਦੇ ਜਦੋਂ ਪੇਪਰ ਆਉਂਦੇ ਆ, ਸਾਰੇ ਉਹ ਲੈਣ ਲੱਗ ਜਾਂਦੇ ਆ ਵੀ ਜਦੋਂ ਐਗਜ਼ਾਮ ਹੁੰਦਾ, ਟੈਨਸ਼ਨ ਹੁੰਦੀ ਆ ਸਭ ਨੂੰ ਨਾ, ਤੇ ਉਹਦੇ ਨਾਲ ਵੱਧ ਗਿਆ ਬਹੁਤ ਜ਼ਿਆਦਾ, ਉਹਦੇ ਨਾਲ ਬਿਮਾਰੀ ਵੱਧਦੀ ਆ, ਘਟਦੀ ਨਹੀਂ ਹੈ। ਇਹ ਕੋਈ ਹੱਲ ਨਹੀਂ ਹੈ। ਰਾਜਾ ਵੜਿੰਗ ਨੂੰ ਚਾਹੀਦਾ ਵੀ ਯੰਗ ਬੰਦਾ ਪੜ੍ਹ ਲਏ ਕੋਈ ਚੀਜ਼ਾਂ, ਮੇਰੇ ਕੋਲ ਆ ਜਾਏ, ਮੈਂ ਸਮਝਾ ਦਾਂਗਾ ਸਾਰਾ ਕੁਝ। ਤੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਉਹਦਾ ਸਾਥ ਦਿਓ।
ਉਹਦੇ 'ਚ ਹੈਗਾ ਵੀ ਜਿਹੜਾ ਨਸ਼ਾ ਕਰਦਾ ਉਹਨੂੰ ਨਸ਼ਾ ਛਡਾਓ, ਉਹਨੂੰ ਕੰਮ ਸਿਖਾਓ ਤੇ ਕੰਮ ਤੇ ਲਾਓ, ਤੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਆ, ਜਿਹੜੇ ਸਾਡੀ ਜਵਾਨੀ ਨੂੰ ਬਰਬਾਦ ਕਰਦੇ ਆ, ਉਹਨਾਂ ਦੇ ਗਿੱਟੇ ਸੇਕੇ ਜਾਣਗੇ ਔਰ ਸੇਕੇ ਜਾਂਦੇ ਰਹਿਣਗੇ।
ਦੇਖੋ ਜੀ, ਸਾਰੇ ਇੰਤਜ਼ਾਮ ਪ੍ਰਬੰਧ ਪੂਰੇ ਨੇ ਜੀ। ਮੰਡੀਆਂ ਦੇ ਵਿੱਚ ਕਣਕ ਦੀ ਆਪਾਂ ਕਹਿੰਦੇ ਆ ਪੀਕ ਤੇ ਆਮਦ, ਬਹੁਤ ਜ਼ਿਆਦਾ ਸਾਰਾ ਕਣਕ ਆਉਣ ਲੱਗ ਗਈ ਜੀ। ਕੋਈ ਲਿਫਟਿੰਗ ਦੀ, ਕੋਈ ਬਾਰਦਾਨੇ ਦੀ, ਕੋਈ ਪਾਣੀ ਦੀ, ਕੋਈ ਬਿਜਲੀ ਦੀ, ਕਾਸੇ ਵੀ ਦਿੱਕਤ ਨਹੀਂ ਆ ਰਹੀ ਜੀ। ਕਿਸਾਨ ਖੁਸ਼ ਹੈ, ਆੜ੍ਹਤੀਏ ਖੁਸ਼ ਹੈ, ਸਾਰੇ ਵਰਗ ਖੁਸ਼ ਨੇ। ਪਰ
ਮੰਤਰੀ ਸਾਹਿਬ ਵਿਜ਼ਿਟ ਕੀਤਾ, ਕੀ ਕਹਿਣਾ?
ਨਹੀਂ, ਮੰਤਰੀ ਸਾਹਿਬ ਤਾਂ ਹਰ ਇੱਕ ਸਾਲ ਹੈ ਜੀ, ਝੋਨੇ ਦੇ ਸੀਜ਼ਨ 'ਚ ਵੀ, ਕਣਕ ਦੇ ਸੀਜ਼ਨ 'ਚ ਵੀ ਆ ਕੇ ਜੋ ਜੋ ਦੁੱਖ ਤਕਲੀਫਾਂ ਹੁੰਦੀਆਂ ਨੇ, ਆੜ੍ਹਤੀਆਂ ਨੂੰ ਹੁੰਦੀਆਂ ਨੇ, ਪੱਲੇਦਾਰਾਂ ਨੂੰ ਹੁੰਦੀਆਂ ਨੇ, ਕਿਸਾਨਾਂ ਨੂੰ ਹੁੰਦੀਆਂ ਨੇ, ਹਰੇਕ ਸਾਲ ਵਿਜ਼ਿਟ ਕਰਦੇ ਨੇ ਜੀ। ਤੇ ਥੋੜ੍ਹੀ ਜਿਹੀ ਇੱਥੇ ਦਿੱਕਤ ਹੈਗੀ ਸੀਗੀ ਜੀ ਜਾੜ ਦੀ। ਵੈਸੇ ਤਾਂ ਹਰ ਇੱਕ ਮੰਡੀ 'ਚ, ਮੜੌਰ ਮੰਡੀ ਦੇ ਵਿੱਚ ਜਾੜ ਦੀ ਦਿੱਕਤ ਸੀਗੀ ਵੀ ਇੱਕ ਲਖਤ ਬਹੁਤ ਜ਼ਿਆਦਾ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਇਲਾਕੇ ਦੀ ਕਣਕ ਆ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਜਾੜ ਦੀ ਦਿੱਕਤ ਆਉਂਦੀ ਹੈ। ਉਹ ਮੰਤਰੀ ਸਾਹਿਬ ਨੇ ਵੀ ਡੀਸੀ ਸਾਹਿਬ ਨੂੰ ਵੀ ਆਖਿਆ ਵਾ ਤੇ ਜਾੜ ਦਾ ਵੀ ਜਲਦ ਪ੍ਰਬੰਧ ਹੋਊਗਾ। ਪਰ ਇੱਕ ਜ਼ਰੂਰ ਹੈ ਜੀ, ਅਗਰ ਆਰਡੀਐਫ ਸਾਡਾ ਆਰਡੀਐਫ ਪੰਜਾਬ ਦੀ ਸਰਕਾਰ ਦਾ ਸੈਂਟਰ ਸਰਕਾਰ ਨੇ ਨਾ ਰੋਕਿਆ ਹੁੰਦਾ, ਇਹ ਕਾਫੀ ਟਾਈਮ ਪਹਿਲਾਂ ਕਰਦੇ ਨੇ।
ਇਹ ਸਾਡੀ ਮੜੌੜ ਮੰਡੀ ਜੀ ਸਭ ਤੋਂ ਪੁਰਾਣੀ ਤੇ ਸਭ ਤੋਂ ਵੱਡੀ ਮੰਡੀ ਹੈ ਨਾਭੇ ਦੀ, ਜਿਸ ਦੇ ਵਿੱਚ ਜੋ ਕਿ ਸਾਡੇ ਪਟਿਆਲੇ ਦਿਹਾਤੀ ਹਲਕੇ ਦੇ ਵਿੱਚ ਆਉਂਦੀ ਹੈ। ਇਸ ਮੰਡੀ ਦੇ ਵਿੱਚ ਹੁਣ ਤੱਕ ਬਹੁਤ ਕਣਕ ਆ ਚੁੱਕੀ, ਜਿਹਦਾ ਕਿ ਪ੍ਰਬੰਧ ਸਹੀ ਸਲਾਮਤ ਚੱਲ ਰਿਹਾ, ਕੋਈ ਦਿੱਕਤ ਨਹੀਂ ਆ ਰਹੀ, ਕੋਈ ਪਰੇਸ਼ਾਨੀ ਲਿਫਟਿੰਗ ਨਾਲ ਆਉਂਦੇ ਹੋ ਰਹੀ ਹੈ ਜੀ, ਕੋਈ ਸਾਨੂੰ ਦਿੱਕਤ ਨਹੀਂ ਆ ਰਹੀ। ਤੇ ਪੇਮੈਂਟ ਹੈ ਸਾਡੀ, ਪੇਮੈਂਟ ਵੀ 15 ਤਰੀਕ ਨੂੰ ਜਿਹੜੀ ਬੋਲੀ ਹੋਈ ਸੀਗੀ ਉਹਦੀ ਪੇਮੈਂਟ ਵੀ ਪੈ ਚੁੱਕੀ ਹੈ। ਤੇ ਅੱਗੇ ਅਸੀਂ ਹੁਣ ਅੱਜ ਸਾਡੇ ਇੱਥੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਸਾਡੀ ਮੰਡੀ ਦਾ ਦੌਰਾ ਤੇ ਪਹੁੰਚੇ ਸੀਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡਾ ਇੱਥੇ ਮੰਡੀ ਦੇ ਵਿੱਚ ਸਾਡੀ ਮੁਸ਼ਕਲਾਂ ਦਾ ਸੁਣਨ ਵਾਸਤੇ ਆਏ ਸੀ, ਜਦੋਂ ਕਿ ਪਹਿਲਾਂ ਤੋਂ ਹੀ ਮੁਸ਼ਕਲਾਂ ਬਹੁਤ ਘੱਟ ਸਨ। ਜਿਹੜੀਆਂ ਵੀ ਮੁਸ਼ਕਲਾਂ ਸੀਗੀਆਂ ਉਹ ਤੁਰੰਤ ਕੀਤੀਆਂ ਕਿਹਾ ਗਿਆ। ਅਸੀਂ ਨੇ ਉਹਨਾਂ ਅੱਗੇ ਇੱਕ ਬੇਨਤੀ ਰੱਖੀ ਹੈ ਵੀ ਜਿਹੜੀ ਸਾਡੀ ਮੰਡੀ ਹੈ, ਇਸ ਮੰਡੀ ਨੂੰ ਵੱਡੀ ਤੋਂ ਵੱਡੀ ਬਣਾ ਕੇ ਇਹਨੂੰ ਪੂਰੀ ਤਰੱਕੀ ਦੀ ਮੰਡੀ ਬਣਾਇਆ ਜਾਵੇ। ਤਾਂ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਤੁਹਾਡੀ ਇਹ ਮੰਡੀ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਪੂਰੀ ਨੰਬਰ 1 ਮੰਡੀ ਬਣਾਈ ਜਾਊਗੀ। ਅਸੀਂ ਮੰਤਰੀ ਸਾਹਿਬ ਦਾ ਇਸ ਇੰਨਾ ਕਹਿਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।